ਪ੍ਰਭਾਤੀ ਮਹੱਲਾ ਪਹਿਲਾ। ਨਿਵਲੀ ਕਰਮ ਭੁਜੰਗਮ ਭਾਠੀ।
ਹਜ਼ੂਰ ਫਰਮਾਉਂਦੇ ਹੈ, ਯੋਗਾ ਅਭਿਆਸ ਕਰਕੇ ਵੀ ਸ਼ਾਂਤੀ ਨਹੀਂ ਆ ਸਕਦੀ ਪੁਰਖ ਨੂੰ।
ਨਿਵਲੀ ਕਰਮ ਭੁਜੰਗਮ ਭਾਠੀ।
ਜੇ ਭਾਈ ਨਿਊਲੀ ਕਰਮ, ਨਿਊਲੀ ਧੋਤੀ ਆਦਿਕ, ਬਸਤੀ ਆਦਿਕ ਕਰ ਲਵੇ, ਇਉਂ ਕਰਮ ਕਰ ਲਵੇ
ਭੁਜੰਗਮ ਭਾਠੀ।
ਅਤੇ ਭੁਜੰਗਮਾ ਨਾੜੀ ਹੈ ਜਿਹੜੀ, ਇਹਨੂੰ ਸੂਰਜ ਦੀ ਸੁਰ ਦੁਆਰਾ ਭੱਠੀ ਵਾਂਗੂ ਤਪਾ ਲਵੇ, ਗਰਮ ਕਰਕੇ ਸੂਰਜ ਦੀ ਸੁਰ ਦੁਆਰਾ ਪ੍ਰਾਣ ਚੜਾਉਣੇ ਆ ਜਿਹੜੇ। ਇਸ ਪ੍ਰਕਾਰ ਭੁਜੰਗਮਾ ਨਾੜੀ ਜਿਹੜੀ ਹੈ, ਸੂਰਜ ਦੀ ਸੁਰ ਛੱਡ ਕੇ ਇਹਦੇ ਚੋਂ ਮਿੰਝ ਜਿਹੜੀ ਢਾਲ ਕੇ ਤੇ ਛੇਆਂ ਚੱਕਰਾਂ ਨੂੰ ਬਿੰਨ ਕਰਕੇ ਦਸਵੇਂ ਦਵਾਰ 'ਚ ਪਾਉਣ ਪਹੁੰਚਾਉਣ ਵਾਸਤੇ ਇਹ ਭੁਜੰਗਮਾ ਨਾੜੀ ਨੂੰ ਸੂਰਜ ਦੀ ਸੁਰ ਨਾਲ, ਗਰਮੈਸ਼ ਨਾਲ ਭਾਵੇਂ ਭੱਠੀ ਵਾਂਗੂ ਤਪਾ ਲਵੇ।
ਰੇਚਕ ਪੂਰਕ ਕੁੰਭ ਕਰੈ।
ਰੇਚਕ ਪੂਰਕ ਕੁੰਭ ਕਰੈ ਅਤੇ ਪੂਰਕ ਸਵਾਸਾਂ ਨੂੰ ਚੜਾਉਣਾ ਕਰੇ ਅਤੇ ਕੁੰਭਕ ਠਹਿਰਾਉਣਾ ਕਰੇ ਤੇ ਰੇਚਕ ਉਤਾਰਨਾ ਕਰੇ। ਬਾਰਾਂ ਵਾਰੀ ਓੰਕਾਰ ਉਚਾਰਦਿਆਂ ਹੋਏ ਚੜਾਉਣੇ ਸਾਸ ਤੇ ਸੋਲਾਂ ਵਾਰੀ ਠਹਿਰਾਉਣੇ ਤੇ ਚੌਵੀ ਵਾਰ ਰੇਚਨ ਕਰਨਾ, ਉਤਾਰਨ ਕਰਨਾ, ਇਹ ਕਨਿਸ਼ਟ ਪ੍ਰਾਣਾਯਾਮ ਹੈ, ਜਿਸ ਵਿੱਚ ਚੌਵੀ ਵਾਰ ਚੜਾਉਣਾ ਤੇ ਬੱਤੀ ਵਾਰ ਰੱਖਣਾ, ਚੌਂਹਠ ਵਾਰ ਉਤਾਰਨਾ, ਇਹ ਮੱਧਮ ਹੈ। ਇਸੇ ਪ੍ਰਕਾਰ ਜਿਹੜਾ ਬੱਤੀ ਵਾਰ ਚੜਾਉਣਾ ਤੇ ਚੌਂਹਠ ਵਾਰ ਰੱਖਣਾ, ਜਿੰਨਾ ਕੁ ਰੇਚ ਉਤਾਰਨ ਦਾ ਸਮਾਂ ਉਹਨਾਂ ਚਿਰ ਉਤਾਰ ਲੈਣਾ, ਚੌਵੀ ਵਾਰ ਉਤਾਰਨਾ, ਇਹਨੂੰ ਉੱਤਮ ਪ੍ਰਾਣਾਯਾਮ ਕਹਿੰਦੇ। ਇਸ ਪ੍ਰਕਾਰ ਜੇ ਕਰਕੇ ਕਰੇ, ਰੇਚਕ ਪੂਰਕ, ਰੇਚਕ ਉਤਾਰਨਾ ਸਵਾਸਾਂ ਦਾ, ਪੂਰਕ ਚੜਾਉਣਾ ਸਾਸਾਂ ਦਾ, ਕੁੰਭਕ ਠਹਿਰਾਉਣਾ ਤ੍ਰਿਕੁਟੀ ਵਿੱਚ ਸਵਾਸਾਂ ਦਾ, ਜੇ ਇਸ ਪ੍ਰਕਾਰ ਵੀ ਕਰ ਲਵੇ।
ਬਿਨ ਸਤਿਗੁਰ ਕਿਛ ਸੋਝੀ ਨਾਹੀ।
ਸਤਿਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਆਤਮਾ ਸਰੂਪ ਦੀ ਕੋਈ ਸੋਝੀ ਨਹੀਂ ਪੈ ਸਕਦੀ ਏਡੇ ਅਭਿਆਸੀ ਜੋਗੀ ਨੂੰ।
ਭਰਮੇ ਭੂਲਾ ਬੂਡ ਮਰੈ।
ਭਰਮ 'ਚ ਭੁੱਲਾ ਹੋਇਆ ਡੁੱਬ ਡੁੱਬ ਕੇ ਅਭਿਮਾਨ 'ਚ ਮਰਦਾ ਹੈ ਕਿ ਮੇਰੇ ਵਰਗਾ ਕੋਈ ਯੋਗਾ ਅਭਿਆਸੀ ਨਹੀਂ ਹੈ।
ਅੰਧਾ ਭਰਿਆ ਭਰ ਭਰ ਧੋਵੈ।
ਅੰਧਾ ਗਿਆਨੀ ਜਿਹੜਾ ਪਾਪਾਂ ਦੀ ਮੈਲ ਨਾਲ ਭਰਿਆ ਹੋਇਆ ਹੈ ਤੇ ਭਰ ਕਰਕੇ ਭਲੀ ਪ੍ਰਕਾਰ ਸਕਾਮ ਕਰਮਾਂ ਰੂਪੀ ਪਾਣੀ ਨਾਲ ਧੋਂਦਾ ਫਿਰਦਾ ਹੈ।
ਅੰਤਰ ਕੀ ਮਲ ਕਦੇ ਨਾ ਲਹੈ।
ਅੰਦਰਲੀ ਜਿਹੜੀ ਮੈਲ ਆ ਪਾਪਾਂ ਦੀ, ਉਹ ਸਕਾਮ ਕਰਮਾਂ ਕਰਕੇ ਤਾਂ ਨਾ ਲਹਿ ਸਕਦੀ। ਇਸੇ ਪ੍ਰਕਾਰ
ਅੰਧਾ ਭਰਿਆ ਭਰ ਭਰ ਧੋਵੈ।
ਅੰਧਾ ਗਿਆਨੀ ਜਿਹੜਾ ਹੈ, ਇਹ ਵਿਸ਼ਿਆਂ ਦੀ ਮੈਲ ਨਾਲ ਭਰਿਆ ਹੋਇਆ ਹੈ ਅਤੇ ਭਰ ਭਰ ਹੰਕਾਰ ਫੇਰ ਉਦੋਂ ਜ਼ਿਆਦਾ ਕਰਕੇ ਮੇਰੇ ਵਰਗਾ ਕੌਣ ਹੈ ਦੁਨੀਆ 'ਚ। ਇਸ ਪ੍ਰਕਾਰ ਭਰ ਭਲੀ ਪ੍ਰਕਾਰ ਫਿਰ ਕਿਸੇ ਨਿਖਿੱਧ ਆਦਿ ਕਰਮਾਂ ਨੂੰ ਕਰਕੇ ਕਹਿੰਦਾ ਭਲੀ ਪ੍ਰਕਾਰ ਧੋਣਾ ਹਾਂ, ਇਉਂ ਧੋ ਕੇ ਵਿਖਾਉਂਦਾ ਹੈ, ਉਹ ਧੋਤਾ ਨਹੀਂ ਜਾ ਸਕਦਾ। ਇਸੇ ਪ੍ਰਕਾਰ
ਅੰਧਾ ਭਰਿਆ ਭਰ ਭਰ ਧੋਵੈ।
ਅੰਧਾ ਗਿਆਨ ਅਗਿਆਨੀ ਦਾ ਮਨ ਵਾਸ਼ਨਾ ਦੀ ਮੈਲ ਦੇ ਨਾਲ ਭਰਿਆ ਹੋਇਆ ਹੈ ਅਤੇ ਇਸੇ ਪ੍ਰਕਾਰ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਰੂਪ ਭਰੇ ਹੋਏ ਖੂਹ ਦੇ ਵਿੱਚੋਂ ਭਲੀ ਪ੍ਰਕਾਰ ਉਹਨਾਂ ਦੀ ਉਪਾਸਨਾ ਕਰਨ ਨੂੰ ਪਾਣੀ ਨੂੰ ਲੈ ਲੈ ਕੇ ਧੋਂਦਾ ਹੈ।
ਅੰਤਰ ਕੀ ਮਲ ਕਦੇ ਨਾ ਲਹੈ।
ਜਿਹੜੀ ਅੰਦਰ ਮੈਲ ਆ ਉਹ ਦੇਵੀ ਦੇਵਤਿਆਂ ਦੀ ਉਪਾਸਨਾ ਕਰਨੇ ਕਰਕੇ ਕਦੇ ਲਹਿ ਨਹੀਂ ਸਕਦੀ ਹੈ ਪਾਪਾਂ ਦੀ।
ਨਾਮ ਬਿਨਾ ਫੋਕਟ ਸਭ ਕਰਮ।
ਗੁਰੂ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਜਿੰਨੇ ਕਰਮ ਕਰਦਾ ਸਭ ਫੋਕਟ, ਜਿਵੇਂ ਦਾਣਾ ਕੱਢਿਆ ਹੋਵੇ ਤਾਂ ਫੋਗ ਹੁੰਦਾ ਹੈ, ਪਰਾਲੀ ਹੁੰਦੀ ਜਿਵੇਂ, ਐ ਸਾਰੇ ਫੋਗੇ ਫੋਕਟ ਹੀ ਹਨ ਕਰਮ।
ਜਿਉ ਬਾਜੀਗਰ ਭਰਮ ਭੁੱਲੈ।
ਜਿਵੇਂ ਕੋਈ ਬਾਜੀਗਰ ਤਮਾਸ਼ਾ ਕੀਤਾ ਹੋਵੇ, ਉਹਦੀ ਬਾਜੀ ਨੂੰ ਸੱਚੀ ਮੰਨ ਕੇ ਕੋਈ ਭਰਮ 'ਚ ਭੁੱਲ ਜੇ। ਕਈਆਂ ਸੰਦਾਂ ਦੇ ਮਦਾਰੀ ਜਿਵੇਂ ਰੁਪਈਏ ਵਿਖਾ ਦਿੰਦੇ ਐ, ਉਹ ਰੁਪਈਏ ਉਹਨਾਂ ਕੋਲ ਹੋਣ ਅਤੇ ਫਿਰ ਉਹ ਪਾਤਸ਼ਾਹ ਨਾ ਬਣ ਜਾਣ। ਉਹ ਦਿਖਾਵੇ ਦੇ ਹੁੰਦੇ ਆ, ਭੂਤ ਵਿੱਦਿਆ ਦੀ ਮਾਇਆ ਹੁੰਦੀ ਹੈ। ਮਗਰੋਂ ਇੱਕ ਉੱਥੇ ਸੰਤ ਸੀ ਇੱਕ ਭੂਤ ਵਿੱਦਿਆ ਵਾਲਾ ਧਰਮਕੋਟ, ਉਹ ਬੈਠਾ ਇਸ ਪ੍ਰਕਾਰ ਆ ਖਫਣੀ ਵਾਲਾ ਸੰਤ ਸੀ ਜਿਹੜਾ ਇਹਦਾ ਮੁਰਸ਼ਿਦ ਸੀ, ਉਸ ਨੇ ਰੁਪਈਏ ਬਣਾ ਕੇ ਗੜਵੇ 'ਚ ਵਿਖਾ ਦਿੱਤੇ। ਜਦੋਂ ਵਿਖਾ ਤੇ ਇਹ ਚੱਕਣ ਲੱਗ, ਕਹਿੰਦੇ ਹੱਥ ਨਾ ਲਾਈ, ਹੱਥ ਲਾਏ ਤਾਂ ਹੱਥ ਆਉਣ ਨਾ ਤੇ ਦਿਸੀ ਜਾਣ, ਖੜਕਣ ਵੀ। ਇਸ ਪ੍ਰਕਾਰ
ਜਿਉ ਬਾਜੀਗਰ ਭਰਮ ਭੁੱਲੈ।
ਜਿਸ ਪ੍ਰਕਾਰ ਬਾਜੀਗਰ ਦੀ ਮਾਇਆ ਨੂੰ ਵੇਖ ਕੇ ਆਦਮੀ ਭਰਮ 'ਚ ਭੁੱਲ ਜਾਂਦਾ, ਉਹ ਵਰਤਣ ਵਾਸਤੇ ਨਹੀਂ ਕੰਮ ਆਉਂਦੀ। ਇਉਂ ਤਮਾਸ਼ਾ ਇਹ ਬਾਜੀਗਰ ਈਸ਼ਰ ਦੀ ਬਾਜੀ ਪਾਈ ਹੋਈ ਹੈ, ਇਹ ਮਾਇਆ ਰੂਪੀ ਬਾਜੀ ਦੇ ਭਰਮ 'ਚ ਭੁੱਲ ਜਾਂਦਾ ਜੀ ਉਹ।
ਖਟ ਕਰਮ ਨਾਮ ਨਿਰੰਜਨ ਸੋਈ।
ਹੇ ਜੀਵ, ਛੇ ਪ੍ਰਕਾਰ ਦੇ ਜਿਹੜੇ ਕਰਮ ਕਰਦਾ ਹੈ, ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਤਿਥੀ ਪੂਜਨ, ਦੇਵ ਅਰਚਨ ਆਦਿਕ,
ਨਾਮ ਨਿਰੰਜਨ ਸੋਈ।
ਸੋ ਪਰਮੇਸ਼ਰ ਦਾ ਨਾਮ ਹੀ ਸਮਝਣਾ ਕਰ। ਛੇ ਕਰਮਾਂ ਦੇ ਥਾਂ ਵਿੱਦਿਆ ਪੜ੍ਹਨੀ, ਪੜ੍ਹਾਉਣੀ, ਦਾਨ ਦੇਣਾ ਲੈਣਾ, ਯੱਗ ਕਰਨਾ ਕਰਾਉਣਾ,
ਤੂੰ ਗੁਣ ਸਾਗਰ ਅਵ ਗੁਣ ਮੋਹੀ।
ਇਹ ਖਟ ਖਟ ਕਰਮ।
ਖਟ ਕਰਮ ਨਾਮ ਨਿਰੰਜਨ ਸੋਈ।
ਹੇ ਭਾਈ, ਜਿਹੜੇ ਖਟ ਛੇ ਪ੍ਰਕਾਰ ਦੇ ਕਰਮ ਕਰਨੇ, ਨਿਤ ਨਿਮਿਤ ਆਦਿ ਕਿਰਿਆ, ਇਸੇ ਪ੍ਰਕਾਰ
ਨਾਮ ਨਿਰੰਜਨ ਸੋਈ।
ਪਰਮੇਸ਼ਰ ਦਾ ਜਿਹੜਾ ਨਾਮ ਹੈ ਨਿਰੰਜਨ ਦਾ, ਸੋਈ ਛੇ ਕਰਮ ਹੈ, ਉਹੀ ਉਪਾਸਨਾ ਹੈ, ਉਹੀ ਗਿਆਨ ਹੈ, ਜਾਣਨਾ ਕਰ।
ਤੂੰ ਗੁਣ ਸਾਗਰ ਅਵ ਗੁਣ ਮੋਹੀ।
ਹੇ ਮਹਾਰਾਜ, ਤੂੰ ਗੁਣਾਂ ਦਾ ਸਮੁੰਦਰ ਹੈ, ਮੇਰੇ ਤਾਂ ਮਹਾਰਾਜ ਔਗਣ ਹੀ ਔਗਣ ਹੈ, ਬੇਨਤੀ ਕਰ।
ਰਹਾਉ।
ਮੇਰੀ ਬਿਰਤੀ ਦਾ ਔਗਣਾਂ ਨੂੰ ਮੋਹਿਤ ਕਰ ਲਈ ਹੈ, ਮੂਰਛਾ ਕਰ ਛੱਡੀ ਹੈ।
ਰਹਾਉ। ਰਹਾਉ। ਮਾਇਆ ਧੰਦਾ ਧਾਵਣੀ,
ਇਹ ਜਿਹੜੀ ਮਾਇਆ ਹੈ, ਇਹਦੇ ਧੰਦਿਆਂ 'ਚ ਸਾਰੀ ਸ੍ਰਿਸ਼ਟੀ ਦੀ ਧੌਣੀ ਹੋ ਰਹੀ ਹੈ। ਮਾਇਆ ਦੀ ਧੌਣ, ਧੰਦਿਆਂ ਦੀ ਧੌਣੀ 'ਚ ਹਰ ਵਕਤ ਜੀਵ ਪਿਆ ਰਹਿੰਦਾ ਹੈ ਦੌੜ 'ਚ।
ਦੁਰਮਤ ਕਾਰ ਵਿਕਾਰ।
ਇਹ ਖੋਟੀ ਮਤ ਕਾਮ ਜਿਵੇਂ ਬਾਮ ਮਾਰਗੀਏ ਕਰਦੇ ਹੈ ਤੇ ਵਕਾਰੀ ਜਿਹੜੇ ਆਦਮੀ ਹਨ ਕਪਾਲ ਕਾਦਕ, ਇਹ ਵਕਾਰੀ ਕੰਮ ਕਰਦੇ, ਉਹੋ ਜਿਹੇ ਕੰਮਾਂ ਨੂੰ ਇਹ ਕਰਦੇ ਰਹਿੰਦੇ ਵਕਾਰੀ ਪੁਰਖ।
ਮੂਰਖ ਆਪ ਗਣਾਏ ਦਾ,
ਇਹ ਕੀ ਕਰਦੇ ਆ? ਬਾਮ ਮਾਰਗੀਏ ਸ਼ਰਾਬ ਪਿਆ ਲੈਂਦੇ ਆ। ਸ਼ਰਾਬ ਪੀ ਕੇ ਜਦੋਂ ਉਛਲਦੇ ਆ ਉਸ ਨੂੰ ਚੱਟ ਲੈਂਦੇ ਆ। ਇਹੀ ਜਿਹੀ ਹਾਲਤ ਹੈ ਦੁਰਮਤੀਆਂ ਦੀ ਤਾਂ। ਤੇ ਜਿਹੜੇ ਵਕਾਰੀ ਬਾਮ ਮਾਰਗੀ ਇਸ ਤਰ੍ਹਾਂ ਦੇ ਹੈ, ਕਪਾਲ ਕਾਦਕ ਉਹ ਵੀ ਇਸੇ ਤਰ੍ਹਾਂ ਦੇ ਭੈੜੇ ਕੰਮ ਕਰਦੇ ਹਨ, ਵਕਾਰਾਂ ਨੂੰ ਭੋਗਦੇ ਹਨ।
ਮੂਰਖ ਮੂਰਖ ਆਪ ਗਣਾਏ ਦਾ,
ਇਹ ਮੂਰਖ ਆਪਣੇ ਆਪ ਨੂੰ ਜਿਤਾਉਂਦਾ ਰਹਿੰਦਾ ਹੈ।
ਬੂਝ ਨਾ ਸਕੈ ਕਾਰ।
ਕਾਰ ਪਰਮੇਸ਼ਰ ਦੀ ਪ੍ਰਾਪਤੀ ਦੀ ਜੋ ਭਗਤੀ ਹੈ ਉਹਨੂੰ ਸਮਝ ਨਹੀਂ ਸਕਦਾ ਹੈ।
ਮਨਸਾ ਮਾਇਆ ਮੋਹਣੀ,
ਇਹ ਮਨਸਾ ਮਾਇਆ ਮੋਹਣੀ ਦੀ ਜਿਹੜੀ ਮਨਸਾ ਵਾਸ਼ਨਾ ਨੂੰ ਲੱਗੀ ਹੋਈ ਹੈ,
ਮਨਮੁਖ ਬੋਲ ਖੁਆਰ।
ਮਨਮੁਖ ਉਹਦੀਆਂ ਗੱਲਾਂ ਹੀ ਕਰਦਾ ਰਹਿੰਦਾ। ਇਸ ਕਰਕੇ ਇਹਦੇ ਬੋਲ ਜਿਹੜੇ ਖੁਆਰੀ ਕਰਨ ਵਾਲੇ ਹਨ।
ਮੱਜਨ ਝੂਠਾ ਚੰਡਾਲ ਕਾ,
ਜਿਹੜਾ ਚੂੜਾ ਪਸ਼ੂਆਂ ਦੀਆਂ ਓਝਰੀਆਂ ਹੀ ਖੱਲਾਂ ਹੀ ਲਾਹੁੰਦਾ ਰਹਿੰਦਾ, ਜੇ ਉਹ ਇਸ਼ਨਾਨ ਕਰ ਲੇ ਉਹ ਕੋਈ ਪਵਿੱਤਰਤਾ ਨਹੀਂ ਹੋ ਜਾਂਦਾ। ਇਸੇ ਪ੍ਰਕਾਰ ਚੰਡਾਲ ਜਿਹੜਾ ਕ੍ਰੋਧੀ ਆਦਮੀ ਹੈ, ਉਹਦਾ ਪੁਰਬਾਂ ਦਾ ਇਸ਼ਨਾਨ ਜਿਹੜਾ ਝੂਠਾ ਹੀ ਹੈ ਨਾ।
ਫੋਕਟ ਚਾਰ ਸਿੰਗਾਰ।
ਉਸਦੇ ਜਿਹੜੇ ਸੁੰਦਰ ਸ਼ਿੰਗਾਰ ਕਰਨੇ ਹੈ ਉਹ ਵੀ ਫੋਕੇ ਹੀ ਹਨਗੇ। ਚਾਰ ਸਾਧਨਾਂ ਦੇ ਕਿ ਵਿਰਾਗ ਹੈ, ਮੈਨੂੰ ਵਿਵੇਕ ਹੈ, ਮੋਖ ਇੱਛਾ ਹੈ। ਇਸ ਪ੍ਰਕਾਰ ਵਿਰਾਗ, ਖੜ ਸੰਪਤੀ, ਮੋਖ ਇੱਛਾ ਦੇ ਸੁੰਦਰ ਸ਼ਿੰਗਾਰ ਜਿਹੜੇ ਕਰਕੇ ਵਿਖਾਉਣੇ ਬਣਾਉਟੀ, ਇਹ ਵੀ ਫੋਕੇ ਹੀ ਹੈ, ਦਿਖਾਵੇ ਹੀ ਹੈ ਇਸੇ ਕ੍ਰੋਧੀ ਆਦਮੀ ਦੇ। ਜਿਨ ਤੀਰਥ ਤੇਜ ਨਿਵਾਰਨ ਨਹਾਤੇ,
ਝੂਠੀ ਮਨ ਕੀ ਮਤ ਹੈ,
ਉਹਨਾਂ ਦੇ ਮਨ ਦੀ ਜਿਹੜੀ ਮਾਤਾ ਮੈਨੂੰ ਬ੍ਰਹਮ ਦੀ ਸਖਿਆਤਤਾ ਹੋਈ ਹੈ, ਸਭ ਝੂਠੀ ਹੈ, ਦਿਖਾਵੇ ਦੀ ਹੈ।
ਕਰਨੀ ਬਾਦ ਵਿਵਾਦ।
ਅਤੇ ਕਰਨੀ ਉਹਨਾਂ ਦੀ ਇਹੋ ਹੀ ਹੈ, ਬਾਦ ਸਵੈ ਮਤ ਕਾ ਮੰਡਨ, ਵਿਵਾਦ ਪਰ ਮਤ ਕਾ ਖੰਡਨ ਕਰਦੇ ਰਹਿੰਦੇ ਹੈ। ਕਰਨੀ ਜਿਹੜੀ ਉਹਨਾਂ ਦੀ ਇਹ ਜਿਹੜੇ ਝਗੜੇ ਕਰਦੇ ਰਹਿਣਾ ਹੈ, ਵਿਵਾਦ ਵਤੰਡਾਵਾਦ ਜਲਪਾਵਾਦ ਕਰਦੇ ਰਹਿੰਦੇ ਹਨ। ਕਰਨੀ ਦੇ ਉਹਨਾਂ ਦੀ ਬਾਤ ਵਿਅਰਥ ਹੈ, ਜਿਹੜੇ ਵਿਵਾਦ ਝਗੜਿਆਂ 'ਚ ਹੀ ਪਏ ਰਹਿੰਦੇ ਹਨ।
ਝੂਠੇ ਵਿੱਚ ਅਹੰਕਰਨ ਹੈ,
ਅਤੇ ਝੂਠੇ ਆਦਮੀ ਵਿੱਚ ਹੰਕਾਰ ਦੇ ਵਿੱਚ ਹੀ ਪਏ ਹੋਏ ਹੰ ਹੰ ਕਰਦੇ ਰਹਿੰਦੇ ਹਨ।
ਖਸਮ ਨਾ ਪਾਵੈ ਸਾਦ।
ਉਹ ਇਸਤਰੀ ਜਿਹਦੇ ਅੰਦਰ ਬੜਾ ਹੰਕਾਰ ਹੋਇਆ, ਉਹ ਪਰਮੇਸ਼ ਆਪਦੇ ਪਤੀ ਦੇ ਸੇਵਾ ਦੇ ਰਸ ਨੂੰ ਨਹੀਂ ਪਾ ਸਕਦੀ, ਐਵੇਂ ਵਾਹਿਗੁਰੂ ਦੇ ਸੇਵਾ ਦਾ ਰਸ ਨਹੀਂ ਉਹ ਪਾ ਸਕਦੇ ਹਨ।
ਬਿਨ ਨਾਵੈ ਹੋਰ ਕਮਾਵਣਾ,
ਜਿਹੜਾ ਮਹਾਰਾਜ ਦੇ ਨਾਮ ਤੋਂ ਬਿਨਾਂ ਹੋਰ ਕਮਾਈਆਂ ਨੂੰ ਕਰਨਾ, ਦੇਵੀ ਦੇਵਤਿਆਂ ਦੀਆਂ ਉਪਾਸਨਾ ਕਰਨੀਆਂ,
ਫਿੱਕਾ ਆਵੈ ਸਾਦ।
ਉਹਨਾਂ ਦਾ ਫਿੱਕਾ ਬੇਰਸੀ ਵਾਲਾ ਸਵਾਦ ਅੰਤ ਨੂੰ ਜੀਵਨ ਚ ਆਉਂਦਾ। ਬੇਰਸੀਆਂ 'ਚ ਪਏ ਰਹਿੰਦੇ ਹਨ ਰਾਤ ਦਿਨ।
ਦੁਸ਼ਟੀ ਸਭਾ ਵਿਗੁਚੀਐ,
ਜਿਹੜਾ ਦੁਸ਼ਟ ਆਦਮੀ ਹੈ, ਉਹਨਾਂ ਦੀ ਸਭਾ 'ਚ ਜਿਹੜਾ ਮਿਲਿਆ ਸਹਿਤ ਪ੍ਰੇਮ ਦੇ, ਉਹਨੂੰ ਖਰਾਬ ਹੀ ਹੋਣਾ ਪੈਂਦਾ ਹੈ। ਜਿਵੇਂ ਦੈਂਤਾਂ ਦੀ ਕੁਸੰਗਤ ਕਰਕੇ ਪ੍ਰਹਿਲਾਦ ਮਹਾਰਾਜ ਨਾਲ ਜੰਗ ਕਰਨ ਵਾਸਤੇ ਤਿਆਰ ਹੋ ਪਿਆ। ਜਦੋਂ ਮੁਲਤਾਨ ਤੋਂ ਇੱਕ ਮਜ਼ਲ ਅੱਗੇ ਗਿਆ ਤੇ ਉਸ ਵੇਲੇ ਮਹਾਰਾਜ ਨੇ ਇੱਕ ਬਿਰਧ ਬ੍ਰਾਹਮਣ ਦਾ ਰੂਪ ਧਾਰ ਕੇ ਆ ਮਿਲੇ। ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਕਹਿੰਦੇ ਮੇਰਾ ਨਾਮ ਰਾਮਚੰਦ ਹੈ। ਪ੍ਰਹਿਲਾਦ ਭਗਤ ਕਿੱਥੇ ਚੱਲਿਆ? ਕਹਿਣ ਲੱਗੇ ਭਗਵਾਨ ਨਾਲ ਜੰਗ ਕਰਨ ਚੱਲਿਆ। ਕਿ ਕਿਉਂ? ਕਿ ਇਹ ਮੁੰਡਿਆਂ ਨੂੰ ਦੱਸਿਆ ਵੀ ਜਿਹੜਾ ਪਿਓ ਦਾ ਬਦਲਾ ਲਵੇ ਪੁੱਤ ਨਹੀਂ ਲਾਇਕ ਹੁੰਦਾ, ਇਸ ਕਰਕੇ ਮੇਰੇ ਪਿਓ ਨੂੰ ਭਗਵਾਨ ਨੇ ਮਾਰਿਆ, ਮੈਂ ਉਹਦੇ ਨਾਲ ਜੰਗ ਕਰਨਾ। ਸੁਣ ਕੇ ਪ੍ਰਹਿਲਾਦ ਨੂੰ ਕਹਿਣ ਲੱਗੇ ਚੰਗਾ ਜੀ, ਮੇਰਾ ਵੀ ਪਿਓ ਨੇ ਮਾਰਤਾ ਸੀ, ਮੇਰਾ ਵੀ ਨਾਲ ਬਦਲਾ ਲੈ ਲਿਓ। ਕਹਿੰਦੇ ਚੰਗਾ। ਜਿਸ ਵੇਲੇ ਮੁੜ ਕੇ ਤੁਰਨ ਲੱਗੇ, ਹੱਥ 'ਚ ਸੋਟੀ ਸੀ, ਸਿੱਟ ਦਿੱਤੀ ਹੱਥ 'ਚੋਂ। ਹੋ ਸੋਟੀ ਸਿੱਟ ਕੇ ਕਹਿਣ ਲੱਗੇ, ਹੇ ਪ੍ਰਹਿਲਾਦ ਭਗਤ, ਮੈਂ ਬੁੱਢਾ ਹਾਂ, ਜਦੋਂ ਮੈਂ ਸੋਟੀ ਚੱਕਦਾ ਮੇਰਾ ਸਰੀਰ ਧਰਤੀ ਦੇ ਨਾਲ ਲਿੜ ਜਾਂਦਾ, ਕਿਸੇ ਨੂੰ ਕਹੋ ਸਿਪਾਹੀ ਨੂੰ ਮੇਰੀ ਸੋਟੀ ਫੜਾ ਦੇਵੇ, ਫਿਰ ਮੈਂ ਵੀ ਨਾਲ ਤੁਰਿਆ ਚੱਲਾਂ। ਪ੍ਰਹਿਲਾਦ ਨੇ ਸਿਪਾਹੀਆਂ ਨੂੰ ਕਿਹਾ ਕਿ ਇਹਦੀ ਸੋਟੀ ਬਾਬੇ ਦੀ ਫੜਾ ਦਿਓ। ਪੰਜ ਲੱਗੇ, ਦਸ ਲੱਗੇ, ਸਾਰੇ ਵਾਰੀ ਵਾਰੀ ਲੱਗ ਚੁੱਕੇ, ਕਿਸੇ ਤੋਂ ਸੋਟੀ ਨਾ ਚੱਕੀ ਗਈ। ਫਿਰ ਪ੍ਰਹਿਲਾਦ ਨੂੰ ਕਿਹਾ ਕਿ ਤੂੰ ਹੀ ਮੇਰੀ ਬੁੱਢੇ ਦੀ ਸੋਟੀ ਫੜਾ ਦੇ। ਪ੍ਰਹਿਲਾਦ ਤੋਂ ਉਹਨਾਂ ਸੋਟੀ ਚੱਕੀ ਗਈ। ਕਹਿਣ ਲੱਗੇ ਮੇਰੀ ਬੁੱਢੇ ਦੀ ਲਾਠੀ ਨਹੀਂ ਚੱਕ ਸਕਦਾ, ਤੂੰ ਰੱਬ ਨਾਲ ਜੰਗ ਕਰਕੇ ਕਿਵੇਂ ਜਿੱਤ ਲਏਗਾ? ਸੁਣ ਕੇ ਪ੍ਰਹਿਲਾਦ ਦਾ ਹੰਕਾਰ ਟੁੱਟ ਗਿਆ। ਇਸ ਪ੍ਰਕਾਰ ਕੁਸੰਗਤ ਦਾ ਬੜਾ ਅਸਰ ਹੁੰਦਾ ਹੈ, ਆਦਮੀ ਵਿਗੜ ਜਾਂਦਾ ਹੈ। ਹਜ਼ੂਰ ਫਰਮਾਉਂਦੇ ਹਨ,
ਦੁਸ਼ਟੀ ਸਭਾ ਵਿਗੁਚੀਐ।
ਇਉਂ ਦੁਸ਼ਟ ਪੁਰਖਾਂ ਦੀ ਸਭਾ ਕਰਕੇ ਖਰਾਬ ਹੀ ਹੋਣਾ ਪੈਂਦਾ ਹੈ ਪੁਰਖ ਨੂੰ।
ਬਿਖਵਾਤੀ ਜੀਵਨ ਬਾਦ।
ਉਹਦੇ ਬਾਤੀ ਮੂੰਹ 'ਚ ਵੀ ਜ਼ਹਿਰ ਹੁੰਦੀ ਵਿਸ਼ਿਆਂ ਦੀ, ਤੇ ਉਹਨਾਂ ਦਾ ਜੀਵਨ ਵੀ ਸਾਰਾ ਵਿਅਰਥ ਹੁੰਦਾ। ਵਿਸ਼ਿਆਂ ਵਾਲੀਆਂ ਬਾਤਾਂ ਕਰਦੇ ਰਹਿੰਦੇ ਹਨਗੇ। ਵਿਸ਼ਿਆਂ ਨੂੰ ਬਾਤੀ ਅੰਮ੍ਰਿਤ ਸਮਝਿਆ ਵਗਦੇ ਉਹ ਬਾਤੋਂ ਖਾਣ ਨੂੰ ਕਹਿੰਦੇ ਨਿਵੇਂ ਨਿਆਣਿਆਂ ਨੂੰ ਜਿਵੇਂ ਇਉਂ ਵੀ ਉਹਨੂੰ ਅੰਮ੍ਰਿਤ ਸਮਝੀ ਬੈਠੇ ਹੈ ਵਿਸ਼ਿਆਂ ਨੂੰ। ਜੀ ਜੀਵਨ
ਇਹ ਭ੍ਰਮ ਬਿਖਵਾਤੀ ਜੀਵਨ ਬਾਦ।
ਬਾਤੀ ਮੂੰਹ 'ਚ ਬਿਉ ਹੀ ਰਹਿੰਦੀ ਹੈ ਵਿਸ਼ਿਆਂ ਦੀ, ਜੀਵਨ ਉਹਨਾਂ ਦਾ ਬਾਅਦ ਵਿਅਰਥ ਹੈ।
ਇਹ ਭ੍ਰਮ ਭੂਲੇ ਮਰਹੁ ਨਾ ਕੋਈ।
ਇਸ ਪ੍ਰਕਾਰ ਜਗਤ ਨੂੰ ਸੱਤ ਮੰਨ ਕੇ ਭਰਮ 'ਚ ਭੁੱਲ ਕੇ ਨਾ ਕੋਈ ਮਰੋ ਬੇਮੁਖ ਹੋ ਕੇ ਮਹਾਰਾਜ ਤੋਂ।
ਸਤਿਗੁਰ ਸੇਵ ਸਦਾ ਸੁਖ ਹੋਈ।
ਜੇ ਸਤਿਗੁਰੂ ਸਾਹਿਬ ਦੀ ਸੇਵਾ ਕਰੋਗੇ ਤਾਂ ਸਦਾ ਸੁੱਖ ਦੀ ਪ੍ਰਾਪਤੀ ਹੋਵੇਗੀ।
ਬਿਨ ਸਤਿਗੁਰ ਮੁਕਤ ਕਿਨੈ ਨਾ ਪਾਈ।
ਸਤਿਗੁਰੂ ਸਾਹਿਬ ਤੋਂ ਬਗੈਰ ਕਿਸੇ ਨੇ ਮੁਕਤੀ ਕਲਿਆਣ ਨਹੀਂ ਪਾਉਣਾ ਕੀਤੀ ਹੈ।
ਆਵਹਿ ਜਾਹੇ ਮਰਹਿ ਮਰ ਜਾਈ।
ਜਨਮ ਧਾਰ ਕੇ ਜੀਵ ਆਉਂਦੇ ਐ, ਮਰ ਕੇ ਜਾਂਦੇ ਐ, ਫਿਰ ਵਾਸ਼ਨਾ ਦੇ ਵਧੇ ਹੋਏ ਫਿਰ ਮੌਤ ਦੇ ਮਾਰੇ ਮਰਦੇ ਐ। ਇਉਂ ਜੂਨਾਂ ਚ ਆਵਾਗੌਣ ਚ ਪਏ ਰਹਿੰਦੇ, ਕਦੇ ਕਿਸੇ ਜੂਨ ਚ ਮਰ ਕੇ ਪੈਂਦੇ ਐ, ਕਦੇ ਕਿਸੇ ਜੂਨ ਚ ਆਵੈ ਜਿਉਂ ਜਾਏ।
ਆਵਹਿ ਜਾਹੇ ਮਰਹਿ ਮਰ ਜਾਈ।
ਜਿਹੜੇ ਪਰਮੇਸ਼ਰ ਵੱਲੋਂ ਬੇਮੁਖ ਹੋ ਕੇ ਮਰ ਗਏ ਐ, ਉਹ ਮੌਤ ਦੇ ਮਾਰੇ ਆਉਂਦੇ ਜਾਂਦੇ ਐ ਤੇ ਜੰਮਦੇ ਮਰਦੇ ਰਹਿੰਦੇ, ਮੌਤ ਮਾਰਦੀ ਰਹਿੰਦੀ ਹੈ।
ਇਹੋ ਸਰੀਰ ਹੈ ਤ੍ਰੈ ਗੁਣ ਧਾਤ।
ਇਹ ਜਿਹੜਾ ਸਰੀਰ ਤਿੰਨਾਂ ਗੁਣਾਂ ਦੀ ਧਾਤ ਅੰਸ਼ ਹੈ, ਰਾਜਸੀ ਤਾਮਸੀ ਸ਼ਾਂਤ ਕੀ ਤ੍ਰਿਗੁਣ ਰੂਪ ਮਾਇਆ ਕਰਕੇ ਰਚਿਆ ਹੋਇਆ ਹੈ।
ਇਸ ਨੂੰ ਵਿਆਪੈ ਸੋਗ ਸੰਤਾਪ।
ਇਹਨੂੰ ਜਦੋਂ ਪਦਾਰਥ ਮਿਲ ਜਾਂਦੇ ਉਦੋਂ ਤਾਂ ਬੜਾ ਸੁੱਖ ਹੁੰਦਾ ਹੈ, ਜਦੋਂ ਨਾ ਮਿਲਣ ਤਾਂ ਤਾਪ ਚੜ੍ਹਿਆ ਰਹਿੰਦਾ ਸਮਕ ਭਲੀ ਪ੍ਰਕਾਰ, ਜੋ ਚਲੇ ਜਾਣ ਤਾਂ ਸੋਗ ਪੈ ਕੇ ਮੁਰਝਾ ਜਾਂਦਾ ਹੈ। ਇਉਂ ਇਹਨੂੰ ਚਿੰਬੜੀਆਂ ਰਹਿੰਦੀਆਂ ਚੀਜ਼ਾਂ।
ਸੋ ਸੇਵਹੁ ਜਿਸ ਮਾਈ ਨਾ ਬਾਪ।
ਉਸ ਵਾਹਿਗੁਰੂ ਦਾ ਸੇਵਨ ਕਰੋ। ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੇ ਮਾਈ ਨਾ ਬਾਪੋ ਰੇ, ਜਿਨ ਨਾ ਤਿਸ ਬਾਪ ਨਾ ਮਾਇ ਕਿੰਤੂ ਜਾਏ, ਉਸ ਪਰਮੇਸ਼ਰ ਦਾ ਸੇਵਨ ਕਰੋ
ਵਿੱਚੋਂ ਚੂਕੈ ਤਿਸ ਨਾ ਅਰ ਆਪ।
ਜਿਸ ਦੇ ਅੰਦਰ ਬਾਪ,
ਸੋ ਸੇਵਹੁ ਜਿਸ ਮਾਈ ਨਾ ਬਾਪ।
ਜਿਸ ਦੀ ਮਾਂ ਮਾਇਆ ਨਹੀਂ, ਜਿਹਦਾ ਬਾਪੂ ਅਗਿਆਨ ਨਹੀਂ, ਉਸ ਪਰਮੇਸ਼ਰ ਦਾ ਸੇਵਨ ਕਰੋ।
ਵਿੱਚੋਂ ਚੂਕੈ ਤਿਸ ਨਾ ਅਰ ਆਪ।
ਤੁਹਾਡੇ ਅੰਦਰੋਂ ਤ੍ਰਿਸ਼ਨਾ ਰਸਾ ਖਾਂ ਚੁੱਕੀ ਜਾਏਗੀ, ਆਪ ਨਾਲੇ ਹੰਕਾਰ ਨਿਵਰਤ ਹੋ ਜਾਏਗਾ।
ਜਹ ਜਹ ਦੇਖਾਂ ਤਹ ਤਹ ਸੋਈ।
ਜਿੱਥੇ ਜਿੱਥੇ ਅਸੀਂ ਵੇਖਦੇ ਹਾਂ ਸੋ ਪਰਮੇਸ਼ਵਰ ਹੀ ਆਪ ਹੈ ਤਿੰਨਾਂ ਤਿੰਨਾਂ ਥਾਵਾਂ ਵਿੱਚ।
ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ।
ਸਤਿਗੁਰੂ ਸਾਹਿਬ ਦੇ ਨਾਲ ਮਿਲੇ ਤੋਂ ਬਗੈਰ ਕਿਸੇ ਪੁਰਖ ਦੀ ਮੁਕਤੀ ਨਹੀਂ ਹੋ ਸਕਦੀ ਹੈ।
ਹਿਰਦੈ ਸੱਚ ਇਹ ਕਰਨੀ ਸਾਰ।
ਜਿਹੜਾ ਦਿਲ 'ਚ ਸੱਚ ਵਸਿਆ ਰਹਿਣਾ, ਇਹੋ ਕਮਾਈ ਸ੍ਰੇਸ਼ਟ ਹੈ।
ਹੋਰ ਸਭ ਪਾਖੰਡ ਪੂਜ ਖੁਆਰ।
ਹੋਰ ਸਭ ਪਖੰਡ ਲੋਕ ਦਿਖਾਵਾ ਹੈ ਤੇ ਪੂਜਾ ਕਰਾ ਲਈ ਤਾਂ ਕੀ ਪੂਜ ਲਗੇ ਪੀਰ ਆਖੀਏ, ਸਭ ਮਿਲੇ ਸੰਦਾ ਸੰਸਾਰ, ਨਾਮ ਸਦਾਏ ਆਪਣਾ ਹੋਵੇ ਸਿੱਧ ਸਮਾਰ, ਜਾਂ ਪਤ ਲੇਖੇ ਨਾ ਪੈ ਸਭਾ ਪੂਜ ਖੁਆਰ। ਸਾਰੀ ਪੂਜਾ ਨੂੰ ਖਰਾਬ ਕਰਨ ਵਾਲੀ ਹੈ। ਜਿਨ੍ਹਾਂ ਦੀ ਖਾਧੀ ਉਹਨਾਂ ਦੇ ਘਰੀਂ ਬਣ ਬਣ ਕੇ, ਕਦੇ ਕੋਈ ਚੀਜ਼ ਬਣ ਕੇ ਉਹਨਾਂ ਦਾ ਲੇਖਾ ਦਿੰਦਾ ਰਹਿੰਦਾ, ਕਦੇ ਕੋਈ ਚੀਜ਼ ਬਣ ਕੇ ਉਹਨਾਂ ਦੇ ਹਿਸਾਬ ਦਿੰਦਾ ਰਹਿੰਦਾ। ਇਉਂ ਖਰਾਬ ਹੀ ਕਰਦੀ ਹੈ ਪੂਜਾ।
ਦੁਬਦਾ ਚੂਕੈ ਤਾਂ ਸ਼ਬਦ ਪਛਾਣ।
ਜੇ ਦ્વੈਤ ਚੱਕੀ ਜਾਵੇ ਤਾਂ ਗੁਰੂ ਸਾਹਿਬ ਦੇ ਸ਼ਬਦ ਨੂੰ ਜੇ ਪਛਾਣੇ ਤਾਂ ਦ્વੈਤ ਚੱਕੀ ਜਾਂਦੀ ਹੈ, ਤਾਂ ਸ਼ਬਦ ਬ੍ਰਹਮ ਨੂੰ ਪਛਾਣਿਆ ਜਾਂਦਾ ਹੈ।
ਘਰ ਬਾਹਰ ਏਕੋ ਕਰ ਜਾਣ।
ਘਰਾਂ ਵਿੱਚ ਵੀ ਬਾਹਰ ਸੰਸਾਰ ਵੀ ਇੱਕੋ ਪਰਮੇਸ਼ਰ ਨੂੰ ਜਾਣਨਾ ਕਰੇ।
ਏਹਾ ਮਤ ਸ਼ਬਦ ਹੈ ਸਾਰ।
ਇਹੋ ਭਾਈ ਮਤ ਸ੍ਰੇਸ਼ਟ ਹੈ। ਸ਼ਬਦ ਬ੍ਰਹਮ ਦੀ ਜਿਹੜਾ ਨਾਮ ਦੀ ਕਮਾਈ ਕਰਨੀ ਹੈ ਸਾਰ ਰੂਪ ਦੀ, ਇਹੋ ਮਤ ਸਾਰ ਰੂਪ ਦੀ ਪ੍ਰਾਪਤੀ ਵਾਲੀ ਹੈ।
ਵਿੱਚ ਦੁਬਿਧਾ ਮਾਥੈ ਪਵੈ ਛਾਰ।
ਜਿਹੜਾ ਦੁਬਿਧਾ ਦੁਚਿੱਤਾ ਰਹੂਗਾ, ਜਪੂਗਾ ਨਹੀਂ ਵੀ ਆਹ ਕਰੀਏ ਕਾਹ ਕਰੀਏ, ਉਹਦੇ ਮੱਥੇ ਤੇ ਅੰਤਾ ਕਰਨ 'ਚ ਇਹ ਕਾਮ ਕਾਦਕਾਂ ਦੀ ਛਾਰ ਸੁਆਹ ਵਿਸ਼ਿਆਂ ਦੀ ਪੈਂਦੀ ਹੈ, ਲਾਹਨਤਾਂ ਦੀ ਸੁਆਹ ਪੈਂਦੀ ਹੈ।
ਕਰਨੀ ਕੀਰਤ ਗੁਰਮਤਿ ਸਾਰ।
ਹੇ ਭਾਈ, Kirtan ਭਗਤੀ ਜਿਹੜੀ ਕਰਨੀ ਹੈ ਇਹ ਗੁਰਮਤਿ ਦੁਆਰਾ ਕਰਨੀ ਹੈ, ਇਹ ਸਾਰ ਸ੍ਰੇਸ਼ਟ ਹੈ।
ਸੰਤ ਸਭਾ ਗੁਣ ਗਿਆਨ ਵਿਚਾਰ।
ਮਹਾਤਮਾ ਦੀ ਸੋਚ ਬ੍ਰਹਮ ਦੇ ਗੁਣਾਂ ਨੂੰ ਗਾਓ ਤੇ ਗਿਆਨ ਦੀ ਵਿਚਾਰ ਕਰੋ ਮਿਲ ਕੇ।
ਮਨ ਮਾਰੇ ਜੀਵ
ਗੁਣ ਧਾਰਨ ਕਰਕੇ ਸਰਧਾ ਦੇ ਗਿਆਨ ਦੀ ਵਿਚਾਰ ਕਰੋ।
ਮਨ ਮਾਰੇ ਜੀਵਤ ਮਰ ਜਾਣ।
ਜਿਹੜਾ ਮਨ ਦਾ ਮੰਦਾ ਸੁਭਾਅ ਮਾਰ ਲਵੇ ਉਹਨੂੰ ਜੀਵਤ ਭਾਵ ਤੋਂ ਮਰਿਆ ਹੋਇਆ ਜਾਣਨਾ ਕਰੋ, ਜੀਵ ਮੁਕਤ ਹੈ ਪੁਰਖ।
ਨਾਨਕ ਨਦਰੀ ਨਦਰ ਪਛਾਣ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਨਜ਼ਰੀ ਪਰਮੇਸ਼ਰ ਦੀ ਕਿਰਪਾ ਹੋਈ ਹੈ ਉਹਨਾਂ ਨੂੰ ਗਿਆਨਵਾਨ ਸਤਿਗੁਰੂ ਦੁਆਰਾ ਨਜ਼ਰੀ ਬ੍ਰਹਮ ਨੂੰ ਪਛਾਣ ਲਿਆ ਹੈ। ਤੁਸੀਂ ਵੀ ਪਰਮੇਸ਼ਰ ਦੀ ਕਿਰਪਾ ਕਰਕੇ ਗੁਰਾਂ ਤੋਂ ਗਿਆਨ ਦੀ ਨਜ਼ਰ ਲੈ ਕੇ ਉਸ ਵਾਹਿਗੁਰੂ ਜੀ ਜਿਸ ਨੇ ਚਿੱਤੈ ਅੰਦਰ ਸਭ ਕੋ ਸਾਰਿਆਂ ਨੂੰ ਨਜ਼ਰ ਦੇ ਅੰਦਰ ਰੱਖਿਆ ਹੋਇਆ, ਉਸ ਪਰਮੇਸ਼ਰ ਨੂੰ ਪਛਾਣ ਕੇ ਨਿਹਾਲ ਹੋਵੋ।
ਮਨ ਮਾਰੇ ਜੀਵਤ ਮਰ ਜਾਣ। ਨਾਨਕ ਨਦਰੀ ਨਦਰ ਪਛਾਣ।
ਨਾਨਕ ਨਦਰੀ ਨਜ਼ਰ ਪਛਾਣ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।